ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ Office and District and Session Judge ਸ਼ਹੀਦ ਭਗਤ ਸਿੰਘ ਨਗਰ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਨੌ ਵੈਕੈਂਸੀਆਂ ਕਲਰਕ ਦੀਆਂ ਐਡਹੋਕ ਬੇਸ ਤੇ ਭਰੀਆਂ ਜਾਣ ਵਾਲੀਆਂ, ਜਿਨ੍ਹਾਂ ਦੀ ਕਿ ਅਪਲਾਈ ਕਰਨ ਦੀ ਲਾਸਟ ਡੇਟ ਵੀਹ ਅਗਸਤ ਸ਼ਾਮ ਦੇ ਪੰਜ ਵਜੇ ਤੱਕ ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ। ਇਸ ਨੂੰ ਕਿਵੇਂ ਅਪਲਾਈ ਕਰਨਾ ਹੈ ਤੇ ਕੀ ਇਸ ਦਾ ਸਿਲੈਕਸ਼ਨ ਪ੍ਰੋਸੈਸ ਹੈ, ਉਸ ਬਾਰੇ ਆਪਾਂ ਅੱਗੇ ਵੀਡੀਓ 'ਚ ਡਿਟੇਲ 'ਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੋਬ ਅਪਡੇਟ ਦੀ ਜੋ ਵੀਡੀਓ ਆਪਣੇ ਅਪਲੋਡ ਹੁੰਦੀ ਹੈ, ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਇਹਨਾਂ ਵੈਕੈਂਸੀਆਂ ਵਾਸਤੇ ਜੋ ਟੋਟਲ ਨੌ ਵੈਕੈਂਸੀਆਂ ਜੀ, ਜਨਰਲ ਦੀਆਂ ਪੰਜ ਹੈ, ਫਿਜ਼ੀਕਲੀ ਹੈਂਡੀਕੈਪਡ ਇੱਕ, ਐਕਸ ਸਰਵਿਸਮੈਨ ਜਨਰਲ, ਐਸਸੀ ਤੇ ਬੀਸੀ ਦੀ ਇੱਕ ਇੱਕ ਵੈਕੈਂਸੀ ਹੈ। ਕੈਂਡੀਡੇਟਸ ਬੀਏ ਜਾਂ ਬੀਐਸਸੀ ਹੋਣਾ ਚਾਹੀਦਾ ਅਤੇ ਕੈਂਡੀਡੇਟਸ ਕੋਲੇ ਪੰਜਾਬੀ ਲੈਂਗੁਏਜ ਦਸਵੀਂ ਦੇ ਵਿੱਚ ਲਾਜ਼ਮੀ ਹੋਣੀ ਚਾਹੀਦੀ ਹੈ ਅਤੇ ਕੈਂਡੀਡੇਟ ਦੀ ਏਜ ਜੋ ਹੈਗੀ ਹੈ ਜੀ, ਇੱਕ ਅਗਸਤ ਦੋ ਹਜ਼ਾਰ ਚੌਵੀ ਤੱਕ ਅਠਾਰਾਂ ਤੋਂ ਸੈਂਤੀ ਸਾਲ ਦੀ ਏਜ ਲਿਮਟ ਹੋਣੀ ਚਾਹੀਦੀ ਹੈ। ਇਸ ਨੂੰ ਅਪਲਾਈ ਕਰਨ ਵਾਸਤੇ ਜੀ ਤੁਸੀਂ ਆਫਲਾਈਨ ਅਪਲਾਈ ਕਰਨਾ। ਫੋਰਮ ਇਸੇ ਤਰ੍ਹਾਂ ਦਾ ਆਪਾਂ ਇੱਕ ਬਣਾ ਲੈਣਾ, ਜਿਹਦੇ ਵਿੱਚ ਕਿ ਆਪਣਾ ਡੇਟ ਆਫ ਬਰਥ, ਆਪਣਾ ਈਮੇਲ ਐਡਰੈਸ ਵਗੈਰਾ ਆਪਣਾ ਪੂਰਾ ਸਹੀ ਤਰ੍ਹਾਂ ਭਰਨਾ, ਤਾਂ ਕਿ ਤੁਹਾਨੂੰ ਉਸ ਵਕਤ ਜੋ ਹੈ ਕਾਲ ਜਾਂ ਈਮੇਲ ਦੁਆਰਾ ਤੁਹਾਨੂੰ ਬੁਲਾਇਆ ਜਾ ਸਕੇ। ਅਤੇ ਇਸ ਵਾਰ ਨਾਲ ਤੁਸੀਂ ਆਪਣੇ ਪੂਰੇ ਡਾਕੂਮੈਂਟ ਸੈਲਫ ਅਟੈਸਟਡ ਕਰਕੇ, ਦੋ ਫੋਟੋ, ਜਿਸ ਦੇ ਵਿੱਚ ਕਿ ਪਿਛਲੀ ਸਾਈਡ ਤੁਹਾਡੇ ਸਾਈਨ ਹੋਣੇ ਚਾਹੀਦੇ ਆ ਫੋਟੋ 'ਤੇ, ਉਹ ਭੇਜ ਦੇਣੇ ਆ। ਐਡਰੈਸ ਤੁਹਾਨੂੰ ਆਪਾਂ ਪਹਿਲਾਂ ਤੁਹਾਨੂੰ ਦੱਸਤਾ ਸੀਗਾ, Office of District and Session Judge ਦੇ ਨਾਂ ਦੇ ਉੱਤੇ ਤੁਸੀਂ ਭੇਜਣਾ। ਆਪਾਂ ਲਾਸਟ ਦੇ ਵਿੱਚ ਵੀ ਤੁਹਾਨੂੰ ਐਡਰੈਸ ਦੇ ਦਾਂਗੇ। ਉਸ ਤੋਂ ਪਹਿਲਾਂ ਸਿਲੈਕਸ਼ਨ ਪ੍ਰੋਸੈਸ ਜੋ ਰਹਿਣ ਵਾਲਾ ਜੀ, ਇਸ ਦਾ ਜੋ ਰਿਟਨ ਟੈਸਟ ਹੋਣਾ ਤੁਹਾਡਾ ਸੌ ਮਾਰਕਸ ਦਾ, ਜਿਹਦੇ ਵਿੱਚ ਜਨਰਲ ਨੌਲੇਜ ਅਤੇ ਇੰਗਲਿਸ਼ ਕੰਪੋਜੀਸ਼ਨ ਦਾ ਪੰਜਾਹ ਮਾਰਕ ਪੰਜਾਹ ਮਾਰਕਸ ਦਾ ਕੁਐਸਚਨ ਦੋ ਘੰਟੇ ਦਾ, ਤੇਤੀ ਪਰਸੈਂਟ ਹਰ ਇੱਕ ਸਬਜੈਕਟ 'ਚ ਤੁਹਾਨੂੰ ਲੈਣੇ ਮਾਰਕਸ ਜ਼ਰੂਰੀ ਹੈ ਜੀ। ਅਤੇ ਟੋਟਲ ਚਾਲੀ ਮਾ ਚਾਲੀ ਪਰਸੈਂਟ ਮਾਰਕਸ ਤੁਹਾਡੇ ਘੱਟੋ ਘੱਟ ਦੋਨੇ ਸਬਜੈਕਟ 'ਚ ਹੋਣੇ ਚਾਹੀਦੇ ਆ, ਜੇ ਕੋਈ ਮੈਰਿਟ ਲਿਸਟ ਵਿੱਚ ਆਉਣ ਵਾਸਤੇ। ਮੈਰਿਟ ਲਿਸਟ ਨਹੀਂ ਕਹਿ ਸਕਦੇ ਆਪਾਂ ਵੀ ਚਾਲੀ ਪਰਸੈਂਟ ਤੋਂ ਉੱਤੇ ਵਾਲੇ ਨੂੰ ਹੀ ਕੁਆਲੀਫਾਈਂਗ ਮੰਨਿਆ ਜਾਊਗਾ। ਜੇ ਕਿ ਲਾਸਟ ਜੋ ਮੈਰਿਟ ਬਣੂਗੀ, ਜੇ ਬਣਦੀ ਹੈ ਕਦੇ, ਤਾਂ ਚਾਲੀ ਪਰਸੈਂਟ ਮਾਰਕਸ ਤੱਕ ਹੀ ਬਣੂਗੀ। ਤਾਂ ਉਸ ਤੋਂ ਬਾਅਦ ਜਿਹੜੇ ਕੈਂਡੀਡੇਟਸ ਇਹਨਾਂ ਪੇਪਰ 'ਚੋਂ ਪਾਸ ਹੋਣਗੇ, ਦਾ ਉਸ ਤੋਂ ਦਸ ਗੁਣਾ ਕੈਂਡੀਡੇਟਸ ਕੰਪਿਊਟਰ ਟੈਸਟ ਵਾਸਤੇ ਬੁਲਾਏ ਜਾਣਗੇ। ਉਹ ਤੁਹਾਨੂੰ ਉਸਦੇ ਬਾਰੇ ਬਾਅਦ ਵਿੱਚ ਤੁਹਾਨੂੰ ਸੈਪਰੇਟ ਦੱਸਿਆ ਜਾਊਗਾ, ਜਿਸ ਦੇ ਵਿੱਚ ਕਿ ਇੰਗਲਿਸ਼ ਦੀ ਟਾਈਪਿੰਗ ਸਪੀਡ ਤੀਹ ਵਰਡ ਪਰ ਮਿੰਟ ਦੀ ਤੁਹਾਡੀ ਇਸ ਵਿੱਚ ਰਹਿਣ ਵਾਲੀ ਹੈ। ਅਤੇ ਇਸ ਦਾ ਜੋ ਇੰਟਰਵਿਊ ਦਾ ਡੇ ਸੋਰੀ ਟੈਸਟ ਦਾ ਜੋ ਵੈਨਿਊ ਅਤੇ ਸ਼ਡਿਊਲ ਹੈ, ਤੁਹਾਨੂੰ ਈ ਕੋ ਡਿਸਟ੍ਰਿਕਟ ਕੋਰਟਸ ਨਵਾਂ ਸ਼ਹਿਰ ਦੀ ਵੈਬਸਾਈਟ 'ਤੇ ਤੁਹਾਨੂੰ ਮਿਲ ਜੂਗਾ। ਉਸ 'ਤੇ ਸਮੇਂ ਸਮੇਂ ਸਿਰ ਆਪਣਾ ਵੀਹ ਅਗਸਤ ਤੋਂ ਬਾਅਦ ਤੁਸੀਂ ਵਿਜ਼ਿਟ ਕਰਦੇ ਰਹੋ, ਤੁਹਾਨੂੰ ਉਸਦੀ ਅਪਡੇਟ ਮਿਲਦੀ ਮਿਲ ਜੂਗੀ।
ਅਪਲਾਈ ਕਰਨ ਦੀ ਲਾਸਟ ਡੇਟ ਆਪਾਂ ਤੁਹਾਨੂੰ ਦੱਸਤਾ ਜੀ। ਆਪਣਾ ਕੰਟੈਕਟ ਨੰਬਰ ਤੇ ਈਮੇਲ ਆਈਡੀ ਬਿਲਕੁਲ ਸਹੀ ਭਰਿਓ ਜੀ, ਮੈਂਸ਼ਨ ਕਰਨਾ ਜ਼ਰੂਰੀ ਲਿਖਿਆ ਵਾ ਤਾਂ ਕਿ ਤੁਹਾਨੂੰ ਇਸ ਦੇ ਉੱਤੇ ਕਾਲ ਜਾਂ ਈਮੇਲ ਆ ਸਕੇ। ਤੇ ਜੋ ਤੁਸੀਂ ਐਡਰੈਸ ਭੇਜਣਾ ਜੀ, ਉਹ ਐਡਰੈਸ ਤੁਸੀਂ ਨੋਟ ਕਰ ਲਓ: Office of District and Session Judge, ਸ਼ਹੀਦ ਭਗਤ ਸਿੰਘ ਨਗਰ। ਇਸ ਨਾਂ ਦੇ ਉੱਤੇ ਤੁਸੀਂ ਵੀਹ ਅਗਸਤ ਤੋਂ ਪਹਿਲਾਂ ਪਹਿਲਾਂ ਆਪਣੇ ਪੂਰੇ ਡਾਕੂਮੈਂਟ ਭੇਜ ਦੇਣੇ ਆ। ਇਹ ਸੀਗੀ ਜੀ ਆਪਣੀ ਅੱਜ ਦੀ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਧੰਨਵਾਦ।